ਸਰ, ਤੁਸੀਂ ਅੱਕਾਂਵਾਲੀ ਸਕੂਲ ਦੇ ਇੰਚਾਰਜ ਹੋ। ਇੰਚਾਰਜ ਹੋਣ ਦੇ ਨਾਤੇ ਅੱਜ ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ, ਤੁਹਾਡੇ ਸਕੂਲ ਦੇ ਬੱਚਿਆਂ ਨੇ ਪੰਜਾਬ 'ਚ ਤੁਹਾਡਾ ਸਕੂਲ ਦਾ ਨਾਮ ਰੋਸ਼ਨ
ਅੱਜ ਮੈਂ ਇੰਨਾ ਖੁਸ਼ ਹਾਂ ਕਿ ਮੈਂ ਆਪਣੀ ਖੁਸ਼ੀ ਬਿਆਨ ਨਹੀਂ ਕਰ ਸਕਦਾ। ਇਹਨਾਂ ਬੱਚਿਆਂ ਦੇ ਜ਼ਰੀਏ ਅੱਜ ਸਾਡੇ ਸਕੂਲ ਦਾ ਨਾਂ ਪੰਜਾਬ ਲੈਵਲ ਤੇ ਰੌਸ਼ਨ ਹੋਇਆ। ਮੈਂ ਸਾਡੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਦਾ, ਕਿਉਂਕਿ ਉਹਨਾਂ ਦਾ ਸਮੇਂ-ਸਮੇਂ ਤੇ ਸਾਨੂੰ ਅਗਵਾਈ ਰਹੀ ਹੈ, ਸਾਡੇ ਬਲਾਕ ਨੋਡਲ ਅਫਸਰ ਮੈਡਮ ਕਮਲਜੀਤ ਕੌਰ ਦਾ ਔਰ ਪੂਰਨ ਸਟਾਫ ਦਾ, ਜਿਨ੍ਹਾਂ ਨੇ ਲਗਾਤਾਰ ਐਕਸਟਰਾ ਕਲਾਸਾਂ ਲਾ ਕੇ ਵੀ ਅਧਿਆਪਕਾਂ ਨੇ ਇਹਨਾਂ ਬੱਚਿਆਂ ਨੂੰ ਇਸ ਯੋਗ ਬਣਾਇਆ ਕਿ ਅੱਜ ਅਸੀਂ ਪੰਜਾਬ ਦੇ ਵਿੱਚ ਇਸ ਸਕੂਲ ਵੱਲੋਂ ਨਾਮ ਦਰਜ ਕਰਾਉਣ 'ਚ ਸਫਲ ਹੋਏ ਹਾਂ। ਔਰ ਪਿਛਲੇ ਸਮੇਂ ਦੇ ਵਿੱਚ 8ਵੀਂ ਦੇ ਵਿੱਚ ਵੀ ਸਾਡਾ ਬੱਚਾ ਮੈਰਿਟ 'ਚ ਆਇਆ ਸੀਗਾ ਔਰ ਸਾਡੀ ਇੱਕ ਬੱਚੀ ਸਿਰਫ 2 ਨੰਬਰ ਤੇ ਰਹਿ ਗਈ, ਨਹੀਂ ਇਹ ਤਿੰਨ ਮੈਰਿਟਾਂ ਹੋਣੀਆਂ ਸੀ। ਚਲੋ ਫੇਰ ਵੀ ਮੈਂ ਪੂਰੇ ਸਟਾਫ ਦਾ, ਇਹਨਾਂ ਬੱਚਿਆਂ ਦਾ ਮੁਬਾਰਕਬਾਦ ਦਿੰਦਾ ਇਹਨਾਂ ਨੂੰ ਔਰ ਇਹਨਾਂ ਦੇ ਮਾਪਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਐਸੇ ਜਿਹੜੇ ਬੱਚੇ ਨੇ, ਇਹ ਸਾਡੇ ਸਕੂਲ ਦੀ ਪੈਦਾਇਸ਼ ਨੇ। ਅਸੀਂ ਆਉਣ ਵਾਲੇ ਸਮੇਂ 'ਚ ਵੀ ਸੰਭਵ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਇੱਥੋਂ ਦੋ ਤੋਂ ਚਾਰ, ਛੇ ਮੈਰਿਟਾਂ ਨੇ ਜਿਹੜੀਆਂ ਉਹ ਅਸੀਂ ਦੇ ਸਕੀਏ। ਤਾਂ ਇੱਕ ਵਾਰ ਇਸ ਪਿੰਡ ਦੇ ਇਲਾਕਾ ਨਿਵਾਸੀ ਸਰਪੰਚ ਸਾਹਿਬ ਖੜ੍ਹੇ ਆ ਸਾਡੇ ਨਾਲ, ਚੇਅਰਮੈਨ ਸਾਹਿਬ ਹੈਗੇ ਨੇ, ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਹੋਰ ਬੱਚੇ ਅਗਲੇ ਕਲਾਸਾਂ ਵਿੱਚ ਮਿਹਨਤ ਕਰ ਰਹੇ ਨੇ?
ਮੈਂ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਉਹ ਬੱਚੇ ਇਹਨਾਂ ਬੱਚਿਆਂ ਦੀ ਤਰ੍ਹਾਂ ਇਹਨਾਂ ਤੋਂ ਗਾਈਡਲਾਈਨ ਲੈਣ ਔਰ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਨ, ਉਹ ਹੋਰ ਅੱਗੇ ਵਧਣ। ਔਰ ਸਾਡੇ ਅਧਿਆਪਕ ਨੇ ਜੋ ਪੂਰਨ ਜਿਹੜੇ ਹੈਗੇ ਨੇ, ਮਿਹਨਤੀ ਅਧਿਆਪਕ ਨੇ, ਉਹਨਾਂ ਵੱਲੋਂ ਵੀ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਔਰ ਮੇਰਾ ਸਾਰੇ ਵਿਦਿਆਰਥੀਆਂ ਨੂੰ ਇਹ ਸੰਦੇਸ਼ ਹੈ ਕਿ ਉਹ ਇਸੇ ਤਰ੍ਹਾਂ ਹੀ ਮਿਹਨਤ ਕਰਨ ਤੇ ਆਪਣੇ ਨਾਂ, ਆਪਣੇ ਪਿੰਡ ਦਾ ਨਾਂ, ਇਸ ਸਕੂਲ ਦਾ ਨਾਂ ਰੌਸ਼ਨ ਕਰਨ। ਧੰਨਵਾਦ।